ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅਸੀਂ ਤੁਹਾਡੇ ਤੋਂ ਮਾਫੀ ਮੰਗਦੇ ਆਪਣੇ ਸਰੋਤਿਆਂ ਤੋਂ, ਸਾਨੂੰ ਮਾਫ ਕਰ ਦਿਓ ਕਿ ਸਾਡੇ ਤੋਂ ਇੰਨੇ ਦਿਨ ਵਲੌਗ ਨਹੀਂ ਬਣਿਆ ਹੈਗਾ। ਤਾਂ ਇਹਦਾ ਕਾਰਨ ਇਹੀ ਹੈ ਜੀ, ਸਾਡਾ ਫੋਨ ਬੁਰੀ ਤਰ੍ਹਾਂ ਡੈਮੇਜ ਹੋ ਗਿਆ ਸੀਗਾ, ਜਿਸ ਨਾਲ ਅਸੀਂ ਵੀਡੀਓ ਵਗੈਰਾ ਬਣਾਉਂਦੇ ਹਾਂ। ਤਾਂ ਉਸ ਤੋਂ ਇਲਾਵਾ ਸਾਡੇ ਕੋਲ ਹੋਰ ਕੋਈ ਆਪਸ਼ਨ ਨਹੀਂ ਸੀਗੀ। ਉਹਦੇ ਵਾਸਤੇ ਤੁਹਾਡੇ ਤੋਂ ਅਸੀਂ ਮਾਫੀ ਮੰਗਦੇ ਹਾਂ। ਉਮੀਦ ਹੈ ਤੁਸੀਂ ਸਾਨੂੰ ਮਾਫ ਕਰ ਦੋਗੇ। ਪਲੀਜ਼ ਸਾਨੂੰ ਮਾਫ ਕਰ ਦਿਓ, ਇੰਨੇ ਦਿਨ ਸਾਡੇ ਤੋਂ ਮਿਸ ਹੋ ਗਿਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਸਨੀ ਸਿੱਧੂ। ਪਲੀਜ਼ ਮੇਰੇ ਚੈਨਲ ਨੂੰ ਲਾਈਕ ਤੇ ਘੰਟੀ ਵਾਲਾ ਬਟਨ ਦਬਾ ਦਿਓ, ਸ਼ੇਅਰ ਵੀ ਕਰ ਦਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਤੁਹਾਡੇ ਨਾਲ ਮੈਂ ਗੱਲ ਸ਼ੇਅਰ ਕਰਨਾ ਚਾਹੁੰਦੀ ਹਾਂ Cervical ਦੇ ਬਾਰੇ 'ਚ, ਜੋ ਕਿ ਅੱਜ ਦੇ ਸਮੇਂ ਦੀ ਬਹੁਤ ਵੱਡੀ ਸਮੱਸਿਆ ਵਾ। ਹਾਂਜੀ, ਇਹ ਮੈਨੂੰ ਵੀ ਪ੍ਰੋਬਲਮ ਹੋ ਚੁੱਕੀ ਹੈ Cervical ਦੀ ਅੱਜ ਤੋਂ 8 ਸਾਲ ਪਹਿਲਾਂ। ਉਸ ਸਮੇਂ ਸਾਡੇ ਗੱਡੀ ਦਾ ਐਕਸੀਡੈਂਟ ਹੋ ਗਿਆ ਸੀਗਾ ਜੀ, ਤਾਂ ਇੰਨੀ ਜ਼ੋਰ ਦੀ ਝਟਕਾ ਲੱਗਿਆ ਗੱਡੀ ਨੂੰ ਕਿ ਸਾਰੀ ਬਾਡੀ ਨੂੰ ਝਟਕਾ ਲੱਗਿਆ ਮੇਰੀ ਨੂੰ। ਉਸ ਸਮੇਂ ਗਰਦਨ ਨੂੰ ਵੀ ਬਹੁਤ ਬੁਰੀ ਮੰਦੀ ਹਾਲਤ ਹੋ ਗਈ ਸੀਗੀ ਮੇਰੀ ਗਰਦਨ ਦੀ। ਤਾਂ ਉਸ ਸਮੇਂ ਬਾਅਦ ਵਿੱਚ ਐਕਸੀਡੈਂਟ ਤੋਂ ਬਾਅਦ, ਉਸ ਸਮੇਂ ਐਕਸੀਡੈਂਟ ਨਾਲ ਬਾਡੀ 'ਤੇ ਕੋਈ ਖਰੋਚ ਨਹੀਂ ਆਈ ਹੈਗੀ, ਕੋਈ ਪ੍ਰੋਬਲਮ ਨਹੀਂ ਸੀਗੀ। ਬਟ ਥੋੜ੍ਹੇ ਸਮੇਂ ਬਾਅਦ, 15-20 ਦਿਨਾਂ ਬਾਅਦ ਮੇਰੇ ਗਰਦਨ 'ਚ ਦਰਦ ਰਹਿਣ ਲੱਗ ਗਿਆ। ਤਾਂ ਦਰਦ ਰਹਿਣ ਦੇ ਨਾਲ ਕਾਫੀ ਪ੍ਰੋਬਲਮ ਆ ਗਈਆਂ, ਜਿਵੇਂ ਕਿ ਸਿਰ ਦੇ ਚੱਕਰ ਆਉਣੇ, ਕੰਮ ਕਰਦੇ ਤੁਰਦੇ ਫਿਰਦੇ ਮੈਨੂੰ ਇੱਦਾਂ ਮਹਿਸੂਸ ਹੁੰਦਾ ਕਿ ਮੈਂ ਇੱਕ ਸਾਈਡ ਨੂੰ ਜਾ ਰਹੀ ਹਾਂ ਅਤੇ ਗਿਰ ਜੂੰਗੀ। ਕੰਮ ਵੀ ਨਹੀਂ ਸੀ ਹੁੰਦਾ, ਸਿਰ ਦਰਦ ਕਰਦਾ ਰਹਿੰਦਾ ਸੀ ਸਾਰਾ ਦਿਨ, ਬਾਜੂ ਵੀ ਦਰਦ ਕਰਦੀ ਰਹਿੰਦੀ ਸੀ, ਨਾਲ ਆਹ ਜਗ੍ਹਾ 'ਤੇ ਸਵੈਲਿੰਗ ਹੋ ਜਾਂਦੀ ਸੀ, ਕਾਫੀ ਹਾਰਡ ਹੋ ਜਾਂਦਾ ਸੀਗਾ, ਦਰਦ ਕਰਦਾ ਰਹਿੰਦਾ ਸੀਗਾ ਅਤੇ ਇਹ ਸਾਰੀ ਬਾਂਹ ਦਰਦ ਕਰਦੀ ਰਹਿੰਦੀ ਸੀਗੀ। ਉਸ ਤੋਂ ਬਾਅਦ ਜਦੋਂ ਮੈਂ ਘਰੇ ਦੱਸਿਆ ਤਾਂ ਡਾਕਟਰਾਂ ਨੂੰ ਦਿਖਾਇਆ, ਕਾਫੀ ਡਾਕਟਰਾਂ ਨੂੰ ਦਿਖਾਇਆ ਜੀ, ਉਹਨਾਂ ਨੇ ਮੈਡੀਸਨ ਵਗੈਰਾ ਵੀ ਦਿੱਤੀਆਂ। ਮੈਡੀਸਨ ਦੇ ਖਾਣ ਦੇ ਨਾਲ ਮਤਲਬ ਠੀਕ ਤਾਂ ਦਰਦ ਤਾਂ ਠੀਕ ਹੋ ਜਾਂਦਾ ਸੀਗਾ, ਬਟ ਜਦੋਂ ਮੈਡੀਸਨ ਆਪਾਂ, ਇਹ ਤਾਂ ਹੈ ਨਹੀਂ ਵੀ ਆਪਾਂ ਹੁਣ ਖਾਂਦੇ ਹੀ ਰਵਾਂਗੇ, ਖਾਂਦੇ ਹੀ ਰਵਾਂਗੇ। ਕਿਸੇ ਵੀ ਚੀਜ਼ ਦਾ ਕੋਈ ਕੋਰਸ ਹੋਊਗਾ, ਜਦੋਂ ਕੰਪਲੀਟ ਹੋ ਜਾਊਗਾ ਤਾਂ ਤੁਹਾਨੂੰ ਆਟੋਮੈਟਿਕਲੀ ਛੱਡਣਾ ਪਊਗਾ ਜਾਂ ਡਾਕਟਰ ਦੱਸ ਦੇਣ ਇੰਨਾ ਟਾਈਮ ਖਾਣੀ ਪਊ। ਤਾਂ ਜਿੰਨਾ ਟਾਈਮ ਡਾਕਟਰ ਕਹਿੰਦੇ ਸੀ ਮੈਂ ਟਰੀਟਮੈਂਟ ਕਰਵਾਉਂਦੀ ਸੀਗੀ, ਬਟ ਉਹੀ ਪ੍ਰੋਬਲਮ ਦੁਬਾਰਾ ਸਟਾਰਟ ਹੋ ਜਾਂਦੀ ਸੀਗੀ। ਤਾਂ ਕਾਫੀ ਹੋਰ ਕਿਸੇ ਨੇ ਦੱਸਣਾ ਇੱਥੇ ਲੈ ਜਾਓ, ਤਾਂ ਉੱਥੇ ਘਰ ਦੇ ਲੈ ਜਾਂਦੇ ਸੀ ਮੈਨੂੰ। ਕਾਫੀ ਮੈਡੀਸਨਾਂ ਖਾਧੀਆਂ, ਜਿਵੇਂ ਦੇਸੀ ਦਵਾਈਆਂ ਵੀ ਖਾਧੀਆਂ, ਤਾਂ ਲੀਵਰ 'ਚ ਮਤਲਬ ਪ੍ਰੋਬਲਮ ਹੋਣੀਆਂ ਸ਼ੁਰੂ ਹੋ ਗਈਆਂ ਸੀ। ਗਰਮ ਦਵਾਈ ਹੁੰਦੀ ਹੈ ਦੇਸੀ ਦਵਾਈ, ਤਾਂ ਇੱਦਾਂ ਖਾਂਦੇ ਰਹੇ, ਕਾਫੀ ਸਮਾਂ ਨਿਕਲ ਗਿਆ ਜੀ। ਜਿੱਦਾਂ ਡਾਕਟਰ ਐਕਸਰਸਾਈਜ਼ ਦੱਸਦੇ ਸੀਗੇ Cervical ਤੋਂ, ਮੈਂ ਉੱਦਾਂ ਵੀ ਕਰਦੀ ਰਹਿੰਦੀ ਸੀਗੀ। ਜਿੱਦਾਂ ਫੋਨ 'ਤੇ ਦਿਖਾਉਂਦੇ ਆ ਮਤਲਬ Cervical ਦੀਆਂ ਐਕਸਰਸਾਈਜ਼, ਉਹ ਉੱਦਾਂ ਵੀ ਕਰਦੀ ਰਹਿੰਦੀ ਸੀ, ਬਟ ਕੋਈ ਮੈਨੂੰ ਆਰਾਮ ਨਹੀਂ ਮਿਲਿਆ, ਉਹੀ ਪ੍ਰੋਬਲਮ ਸੇਮ ਚੱਲਦੀ ਰਹੀ। ਇੱਦਾਂ ਇੱਕ ਦਿਨ ਮੰਮੀ ਮੇਰੇ ਨੂੰ ਬੈਕ ਦੀ ਪ੍ਰੋਬਲਮ ਸੀਗੀ, ਤਾਂ ਉਹ ਕਿਸੇ ਡਾਕਟਰ ਕੋਲ ਗਏ ਸੀ, ਦੂਰ ਸੀ, ਇੱਥੋਂ ਦੂਰ ਆ ਕਾਫੀ, ਕਿਸੇ ਨੇ ਦੱਸਿਆ ਸੀਗਾ ਭਾਈ ਭੈਣ ਨੇ, ਤਾਂ ਉੱਥੇ ਗਏ ਉਹ, ਤਾਂ ਉਹਨਾਂ ਨੂੰ ਕਾਫੀ ਮਤਲਬ ਵਧੀਆ ਲੱਗੇ ਡਾਕਟਰ ਅਤੇ ਉਹਨਾਂ ਨੂੰ ਪ੍ਰੋਬਲਮ ਵੀ ਠੀਕ ਹੋ ਗਈ, ਬੈਕ ਦੀ ਪ੍ਰੋਬਲਮ ਸੀਗੀ ਉਹਨਾਂ ਨੂੰ। ਇੱਕ ਦੋ ਤਿੰਨ ਵਾਰ ਉਹ ਗਏ ਤਾਂ ਮਤਲਬ ਕਿ ਉਹ ਡਾਕਟਰ ਇੰਨੇ ਵਧੀਆ ਨਾ ਨੇਚਰ ਦੇ ਕਿ ਉਹਨਾਂ ਨੂੰ ਇੱਦਾਂ ਹੀ ਲੱਗਣ ਲੱਗ ਗਿਆ ਵੀ ਇਹ ਇੱਕ ਫੈਮਿਲੀ ਦੀ ਤਰ੍ਹਾਂ ਉਹ ਗੱਲ ਕਰਦੇ ਸੀਗੇ। ਤਾਂ ਮੰਮੀ ਨੂੰ ਕਾਫੀ ਅੱਛਾ ਲੱਗਿਆ ਉਹਨਾਂ ਨਾਲ। ਚਾਰ ਪੰਜ ਦੇ ਵਾਰ ਜਾਣ ਤੋਂ ਬਾਅਦ ਮੰਮਾ ਨੇ ਉਹਨਾਂ ਨਾਲ ਗੱਲ ਕੀਤੀ ਕਿ ਇੱਦਾਂ ਕਰਕੇ ਘਰ 'ਚ ਬੱਚੀ ਦੀ ਪ੍ਰੋਬਲਮ ਆ ਅਤੇ ਉਹਦੇ ਵੀ ਮਤਲਬ ਕਿ ਡਾਕਟਰ ਕਹਿ ਰਹੇ ਆ Cervical ਦੀ ਪ੍ਰੋਬਲਮ ਆ ਅਤੇ ਤੁਸੀਂ ਠੀਕ ਕਰ ਸਕਦੇ ਹੋ ਕਿ ਨਹੀਂ। ਉਹਨਾਂ ਨੇ ਕਿਹਾ ਨੈਕਸਟ ਟਾਈਮ ਬੱਚੀ ਨੂੰ ਲੈ ਕੇ ਆਇਓ। ਤਾਂ ਅਗਲੇ ਟਾਈਮ ਮੰਮੀ ਮੈਨੂੰ ਲੈ ਕੇ ਗਏ। ਸਾਰਾ ਦੇਖਣ ਤੋਂ ਬਾਅਦ ਉਹਨਾਂ ਨੇ ਦੱਸਿਆ ਵੀ ਕਿ Cervical ਦੀ ਹੋਈ ਪ੍ਰੋਬਲਮ ਆ ਇਹਨਾਂ ਨੂੰ, ਇੰਜੈਕਸ਼ਨ ਵਗੈਰਾ ਵੀ ਦਿੱਤੇ ਉਹਨਾਂ ਨੇ, ਮੈਡੀਸਨ ਵੀ ਦਿੱਤੀ। ਤਾਂ ਫਿਰ ਅਸੀਂ ਇਹੀ ਕਿਹਾ ਵੀ ਇਹ ਤਾਂ ਅਸੀਂ ਆਲਰੇਡੀ ਕਰ ਚੁੱਕੇ ਹਾਂ, ਬਟ ਸਾਨੂੰ ਆਰਾਮ ਨਹੀਂ ਮਿਲਦਾ, ਸੇਮ ਪ੍ਰੋਬਲਮ ਚੱਲਦੀ ਰਹਿੰਦੀ ਆ। ਤਾਂ ਉਹਨਾਂ ਨੇ ਕਿਹਾ ਵੀ ਹਾਂਜੀ, ਮੈਂ ਮੰਨਦਾ ਵਾਂ ਵੀ ਕਿ ਮੈਡੀਸਨ ਵਗੈਰਾ ਤਾਂ ਠੀਕ ਨਹੀਂ ਕਰ ਸਕਦੀ Cervical ਨੂੰ, ਐਕਸਰਸਾਈਜ਼ ਵੀ ਹੁੰਦੀਆਂ ਨੇ, ਬਟ ਜੇ ਤੁਸੀਂ ਮਤਲਬ ਕਿ ਇੱਕਦਮ ਨਹੀਂ ਚਾਹੁੰਦੇ ਵੀ ਇੱਕਦਮ ਠੀਕ ਹੋਵੋ, ਤੁਸੀਂ ਹੌਲੀ ਹੌਲੀ, ਇਹ ਇੱਕ ਮੈਂ ਤੁਹਾਨੂੰ ਇੱਕ ਮਤਲਬ ਕਿ ਤਰੀਕਾ ਨੁਕਤਾ ਦੱਸਦਾ ਵਾਂ, ਉਹਦੇ 'ਚ ਤੁਸੀਂ ਠੀਕ ਤਾਂ ਹੋ ਸਕਦੇ ਹੋ, ਪਰ ਹਮੇਸ਼ਾ ਲਈ ਠੀਕ ਹੋ ਜਾਓਗੇ, ਬਟ ਟਾਈਮ ਲੱਗੂਗਾ। ਤਾਂ ਉਸ ਟਾਈਮ ਅਸੀਂ ਕਿਹਾ ਵੀ ਤੁਸੀਂ ਦੱਸੋ ਹੈ ਨਾ, ਇਹਦੇ ਨਾਲ ਟਰੀਟਮੈਂਟ ਦੇ ਨਾਲ ਨਾਲ ਆਪਾਂ ਉਹ ਵੀ ਸਟਾਰਟ ਕਰ ਲੈਂਦੇ ਹਾਂ। ਤਾਂ ਉਹਨਾਂ ਨੇ ਦੱਸਿਆ ਕਿ ਤੁਸੀਂ ਇੱਕ ਮਤਲਬ ਕਿ bed sheet cover, pillow cover ਲੈ ਲਿਓ, ਤਾਂ ਜਿਵੇਂ ਥੈਲੀ ਥੈਲੀ ਟਾਈਪ ਬਣਾ ਲਿਓ। ਮੈਂ ਤੁਹਾਨੂੰ ਦਿਖਾਉਂਦੀ ਕਿੱਦਾਂ। ਮੈਂ ਇੱਦਾਂ ਇੱਕ ਥੈਲੀ ਬਣਾਈ ਹੋਈ ਆ ਜੀ, ਉਹਦੇ ਵਿੱਚ ਮੈਂ ਸਰ੍ਹੋਂ ਭਰੀ ਹੋਈ ਆ। ਸਰ੍ਹੋਂ ਆਪਾਂ ਜਿਵੇਂ ਪਿੰਡਾਂ 'ਚ ਹੁੰਦੀ ਆ ਆਮ ਖੇਤਾਂ 'ਚ, ਉਹ ਸਰ੍ਹੋਂ ਭਰੀ ਹੋਈ ਆ। ਅਤੇ ਇਹ ਇੱਕ ਕਵਰ ਬਣਾ ਕੇ, ਥੈਲੀ ਬਣਾ ਕੇ ਮੈਂ ਉਹਦੇ ਵਿੱਚ ਸਰ੍ਹੋਂ ਫਿਲ ਕੀਤੀ ਹੋਈ ਆ ਅਤੇ ਉੱਤੋਂ ਦੀ ਮੈਂ ਇੱਕ ਹੋਰ ਕਵਰ ਚੜ੍ਹਾਇਆ ਹੋਇਆ ਵਾ। ਇਹਦੇ ਨਾਲ ਮੇਰੀ ਮਤਲਬ ਕਿ ਪ੍ਰੋਬਲਮ ਬਿਲਕੁਲ ਠੀਕ ਹੋ ਗਈ ਜੀ। ਇਹ ਗੱਲ ਯੂਜ਼ ਕਰਦੀ ਨੂੰ ਮੈਨੂੰ ਹੋ ਗਏ 4 ਕੁ ਸਾਲ ਹੋ ਗਏ ਨੇ ਯੂਜ਼ ਕਰਦੀ ਨੂੰ, ਅਤੇ ਇਹਦੇ ਨਾਲ ਬਿਲਕੁਲ ਮੈਨੂੰ ਆਰਾਮ ਆ। ਇਹਦੇ ਨਾਲ ਇੱਦਾਂ ਹੋਇਆ ਕਿ ਜਿੱਦਾਂ ਹੁਣ ਇਹ ਜੇ ਜੇ ਸੋਰੀ ਮੈਂ ਜੇ ਕਿਤੇ ਜਾਣਾ ਵੀ ਹੋਵੇ ਤਾਂ ਵੀ ਮੈਂ ਇਹਨੂੰ ਨਾਲ ਲੈ ਕੇ ਜਾਂਦੀ। ਡਾਕਟਰ ਨੇ ਕਿਹਾ ਵੀ ਇਸ ਤੋਂ ਇਲਾਵਾ ਕੋਈ ਸਿਰਹਾਣਾ ਨਹੀਂ ਲੈਣਾ ਤੁਸੀਂ, ਬਸ ਇਹੀ ਲੈਣਾ ਵਾ।
ਇਸ ਦੇ ਇਲਾਵਾ ਮੈਨੂੰ ਸਾਰੇ ਡਾਕਟਰਾਂ ਨੇ ਪਹਿਲਾਂ ਇਹੀ ਕਿਹਾ ਸੀਗਾ ਜੀ ਕਿ ਤੁਸੀਂ ਸਿਰਹਾਣਾ ਨਹੀਂ ਯੂਜ਼ ਕਰਨਾ, ਕਿਉਂਕਿ ਇਹ ਸਿਰਹਾਣੇ ਦੇ ਨਾਲ ਪ੍ਰੋਬਲਮ ਬਣੀ ਦੀ ਬਣੀ ਰਹਿ ਜੂਗੀ। ਬਟ ਤੁਹਾਨੂੰ ਪਤਾ ਆਦਤ ਬਣ ਚੁੱਕੀ, ਆਪਾਂ ਸਿਰਹਾਣੇ ਤੋਂ ਬਿਨਾਂ ਸੌਂ ਨਹੀਂ ਸਕਦੇ, because ਆਹ ਆਪਣਾ ਲੈਵਲ ਠੀਕ ਨਹੀਂ ਹੁੰਦਾ ਜੇ ਆਪਾਂ ਸਿਰਹਾਣਾ ਨਹੀਂ ਲੈਂਦੇ ਤਾਂ। ਮੈਂ ਕਾਫੀ ਜਿਵੇਂ ਕੱਪੜਾ ਰੋਲ ਕਰਕੇ ਵੀ ਰੱਖਣਾ, ਟਾਵਲ ਰੋਲ ਕਰਕੇ ਵੀ ਰੱਖਣਾ, ਤਾਂ ਵੀ ਮੇਰੀ ਮਤਲਬ ਕਿ ਇਹ ਠੀਕ ਨਹੀਂ ਹੋ ਰਿਹਾ ਸੀ, ਆਰਾਮ ਨਹੀਂ ਸੀ ਮਿਲਦਾ ਮੈਨੂੰ। ਤਾਂ ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਤੁਸੀਂ ਸਿਰਹਾਣਾ ਲਓਗੇ ਬਟ ਇਹ ਲਓਗੇ ਸਿਰਹਾਣਾ ਜਿਹੜਾ ਮੈਂ ਤੁਹਾਨੂੰ ਦੱਸ ਦਿਆਂ, ਡਾਕਟਰ ਸਾਹਿਬ ਨੇ ਇਹੀ ਕਿਹਾ ਵਾ ਕਿ ਮੈਂ ਦੱਸਦਾ ਤੁਹਾਨੂੰ, ਉਹੀ ਸਿਰਹਾਣਾ ਲਿਓ। ਹੁਣ ਇਹਦੇ ਵਿੱਚ ਸਰ੍ਹੋਂ ਫਿਲ ਕੀਤੀ ਹੋਈ ਹੈ ਜੀ। ਜਿੱਦਾਂ ਉਹਨਾਂ ਨੇ ਕਿਹਾ ਕਿ ਜ਼ਿਆਦਾ ਨਹੀਂ ਭਰਨਾ ਤੁਸੀਂ ਸਿਰਹਾਣੇ ਨੂੰ, ਤਾਂ ਕਿ ਉਹ ਹਾਰਡਲੀ ਹੋਵੇ, ਜਿੱਦਾਂ ਮਤਲਬ ਕਿ ਸਰ੍ਹੋਂ ਹਿੱਲ ਹੀ ਨਾ ਸਕੇ ਵਿੱਚੋਂ। ਜਿੱਦਾਂ ਹੁਣ ਆਪਾਂ ਇੱਥੇ ਗਰਦਨ ਰੱਖੀ, ਸਿਰ ਰੱਖਿਆ ਹੈਗਾ ਤਾਂ ਆਪਾਂ ਸੌਂ ਰਹੇ ਹਾਂ ਨਾ, ਤਾਂ ਆਟੋਮੈਟਿਕ ਇੰਨਾ ਕੁ ਭਰਨਾ ਵਾ ਵਿੱਚੋਂ ਵੀ ਆਪਣੇ ਆਪ ਮੂਵ ਹੋ ਜੇ ਸਰ੍ਹੋਂ, ਅਤੇ ਇੱਧਰ ਨੂੰ ਤੇ ਜਾ ਕੇ ਇੱਧਰ ਨੂੰ ਹੋ ਜੂਗੀ, ਤੁਹਾਨੂੰ ਕੋਈ ਵੀ ਪ੍ਰੋਬਲਮ ਨਹੀਂ ਆਊਗੀ। ਇਹ ਜ਼ਿਆਦਾ ਚੌੜਾਈ 'ਚ ਨਹੀਂ ਕਰਨਾ ਹੈਗਾ, ਜਸਟ ਜਿੱਦਾਂ ਕੁ ਲੱਗਦਾ ਤੁਹਾਨੂੰ ਕਿ ਇੰਨੇ ਕੁ ਥਾਂ 'ਤੇ, ਯਾਨੀ ਮੋਢਿਆਂ ਥੱਲੇ ਵੀ ਨਹੀਂ ਆਉਣਾ ਚਾਹੀਦਾ, ਸਿਰਫ ਗਰਦਨ ਥੱਲੇ ਆਉਣਾ ਚਾਹੀਦਾ ਵਾ। ਅਤੇ ਇਹਦੇ ਨਾਲ ਇੱਕ ਇਹ ਪ੍ਰੋਬਲਮ ਤੁਹਾਡੀ ਮਤਲਬ ਕਿ ਬਿਲਕੁਲ ਠੀਕ ਹੋ ਜੂ। ਡਾਕਟਰ ਸਾਹਿਬ ਨੇ ਜਿੱਦਾਂ ਕਿਹਾ ਕਿ ਜਿਹੜੀ ਸਰ੍ਹੋਂ ਹੈਗੀ ਆ ਨਾ, ਇਹ ਤੁਹਾਡੇ ਜਦੋਂ ਇਹ ਪੁਆਇੰਟ 'ਤੇ ਆਉਂਦੀ ਹੈ ਤੁਹਾਡੀ, ਜਿੱਦਾਂ ਮਤਲਬ ਕਿ ਨਾੜੀਆਂ ਦੇ ਪੁਆਇੰਟ 'ਤੇ ਆਉਂਦੀ ਹੈਗੀ ਆ ਸਰ੍ਹੋਂ, ਤਾਂ ਤੁਹਾਡਾ ਬਲੱਡ ਸਰਕੂਲੇਸ਼ਨ ਆ ਜਿਹੜਾ ਕਿ ਉਹ ਤੇਜ਼ ਹੋ ਜਾਊਗਾ। ਇਹਦੇ ਨਾਲ ਇੱਕ ਤਾਂ Cervical ਦੀ ਪ੍ਰੋਬਲਮ ਬਿਲਕੁਲ ਹੀ ਮਤਲਬ ਚਲੀ ਜਾਊਗੀ। ਇਹ ਪ੍ਰੋਬਲਮ ਤਾਂ ਹੀ ਆਉਂਦੀ ਹੈ ਨਾ ਜੀ Cervical ਦੀ, ਜਦੋਂ ਆਪਣਾ ਮਤਲਬ ਕਿ ਬਲੱਡ ਕਿਸੇ ਜਗ੍ਹਾ 'ਤੇ ਰੁਕ ਜਾਂਦਾ ਹੈਗਾ, ਤਾਂ ਹੀ ਇਹ ਪ੍ਰੋਬਲਮ ਆਉਂਦੀ ਹੈ। ਤਾਂ ਇੱਦਾਂ ਹੋ ਜਾਂਦਾ, ਇੱਕ ਤੁਹਾਨੂੰ ਰਿਲੈਕਸ ਬਹੁਤ ਫੀਲ ਹੁੰਦਾ ਵਾ। ਇਸ ਸਮੇਂ ਮੈਂ ਬਿਲਕੁਲ ਠੀਕ ਆ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ Cervical ਦੀ, ਜਿਹੜੀ ਕਿ ਮੈਨੂੰ ਲੱਗਦਾ ਸੀਗਾ ਕਿ ਮੈਂ ਜ਼ਿੰਦਗੀ 'ਚ ਉਹਨੂੰ ਕਦੇ ਬਾਹਰ ਕੱਢ ਹੀ ਨਹੀਂ ਸਕਦੀ, ਮੈਂ ਕਦੇ ਠੀਕ ਹੀ ਨਹੀਂ ਹੋ ਸਕਦੀ, ਮੈਨੂੰ ਇੰਨਾ ਮਹਿਸੂਸ ਹੋਣ ਲੱਗ ਗਿਆ ਸੀਗਾ। ਬਟ ਇਸ ਸਮੇਂ ਮੈਂ ਬਿਲਕੁਲ ਠੀਕ ਆ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ Cervical ਦੀ। ਅਤੇ ਮੈਂ ਇਹ ਤੁਹਾਨੂੰ ਇੱਦਾਂ ਤਾਂ ਦੱਸ ਹੀ ਸਕਦੀ ਹਾਂ, ਮੈਂ ਤੁਹਾਨੂੰ ਇੱਦਾਂ ਵੀ ਦੱਸ ਦਿੰਦੀ, ਕਈ ਭੈਣ ਭਰਾਵਾਂ ਨੂੰ ਆਪਣੇ ਨੂੰ ਸਮਝ ਨਹੀਂ ਆਉਂਦਾ ਹੈ ਨਾ, ਪੰਜਾਬੀ ਸਮਝ ਨਹੀਂ ਆਉਂਦੀ ਹੈਗੀ ਵੀ ਉਹ ਆਪਣੀ ਮਤਲਬ ਕਿ ਦੂਸਰੀ ਸਾਈਡ ਲਾ ਲਓ, ਦੂਸਰੀ ਮਤਲਬ ਕਿ ਲੈਂਗੁਏਜ ਸਮਝਦੇ ਆ। ਅਤੇ ਉਹਨਾਂ ਵਾਸਤੇ ਮਤਲਬ ਕਿ ਦਿਖਾਉਣਾ ਚਾਹੁੰਦੀ, ਕਈ ਭੈਣ ਭਰਾ ਦੇਖ ਕੇ ਸਮਝ ਜਾਂਦੇ ਆ ਨਾ ਕਿੱਦਾਂ ਇਹਨਾਂ ਨੇ ਕੀਤਾ, ਕਿੱਦਾਂ ਨਹੀਂ ਕੀਤਾ। ਮੈਂ ਉਹ ਵੀ ਤੁਹਾਨੂੰ ਦੱਸਣਾ ਚਾਹੁੰਦੀ ਹਾਂ। ਹਾਂਜੀ, ਆਹ ਦੇਖੋ ਜੀ, ਸਰਸੋਂ ਆ ਜੀ, ਇਹ ਸਰਸੋਂ ਜਿਹਨੂੰ ਕਹਿ ਦਿੰਦੇ ਆ, ਹਿੰਦੀ 'ਚ ਆਪਾਂ ਸਰਸੋਂ ਹੀ ਕਹਿ ਦਿੰਦੇ ਆ ਮੇਬੀ, ਅਤੇ ਪੰਜਾਬੀ 'ਚ ਆਪਾਂ ਸਰ੍ਹੋਂ ਕਹਿ ਦਿੰਦੇ ਆ। ਇਹਨੂੰ ਤੁਸੀਂ ਬਿਲਕੁਲ ਸਾਫ਼ ਕਰ ਲੈਣਾ ਹੈਗਾ। ਇਹਨੂੰ ਸਾਫ਼ ਕਰਨ ਤੋਂ ਬਾਅਦ ਜਿੱਦਾਂ ਆਪਾਂ ਇੱਕ ਬੈੱਡ ਸ਼ੀਟ ਕਵਰ ਲੈ ਲਿਆ ਹੈਗਾ ਹੈ ਨਾ, ਬੈੱਡ ਸ਼ੀਟ, ਸੌਰੀ, ਬੈੱਡ ਸ਼ੀਟ ਦਾ ਯਾਨੀ ਕਿ ਨਾਲ ਪਿੱਲੋ ਕਵਰ ਲੈ ਲਿਆ ਹੈਗਾ ਆਪਾਂ, ਪਿੱਲੋ ਕਵਰ ਲੈ ਲਿਆ। ਇਹਦੇ ਵਿੱਚ ਆਪਾਂ ਸਰ੍ਹੋਂ ਭਰ ਲੈਣੀ ਹੈ ਇੱਦਾਂ। ਇੱਧਰੋਂ ਫੜੋ ਬੇਟਾ।
ਹਾਂਜੀ, ਇਹਨੂੰ ਤੁਸੀਂ ਬਿਲਕੁਲ ਸਾਫ਼ ਕਰ ਲੈਣਾ ਵਾ, ਇਹਦੇ ਵਿੱਚ ਕੋਈ ਵੀ ਮਤਲਬ ਇੱਦਾਂ ਡੱਕਾ ਵਗੈਰਾ ਕੁਛ ਨਾ ਦਿਖੇ, ਨਹੀਂ ਤਾਂ ਤੁਹਾਨੂੰ ਬਾਅਦ 'ਚ ਪ੍ਰੋਬਲਮ ਹੋ ਜੂਗੀ। ਬਿਲਕੁਲ ਕਲੀਨ ਕਰਕੇ ਇਹਨੂੰ ਤੁਸੀਂ ਇੱਦਾਂ ਭਰ ਲੈਣਾ ਹੈਗਾ ਵਿੱਚ। ਹੁਣ ਤੁਹਾਡਾ ਬੈੱਡ ਸ਼ੀਟ ਦੇ ਨਾਲ ਪਿੱਲੋ ਕਵਰ ਹੈਗਾ ਤਾਂ ਤੁਸੀਂ ਇੱਦਾਂ ਕਰ ਲਓ, ਬਹੁਤ ਈਜ਼ੀਲੀ ਬਣ ਜੂਗਾ ਇਹ। ਜਿੱਦਾਂ ਇਹ ਬਣ ਗਿਆ ਹੈਗਾ ਦੇਖੋ। ਹੁਣ ਇਹ ਇੱਦਾਂ ਨਹੀਂ ਹੈਗਾ ਕਿ ਜ਼ਿਆਦਾ ਉੱਚਾ ਜਾਂ ਇੱਦਾਂ ਵਾ, ਦੇਖੋ ਆਰਾਮ ਨਾਲ ਮਤਲਬ ਮੂਵ ਕਰ ਰਹੀ ਹੈ ਸਰ੍ਹੋਂ ਵਿੱਚ ਜੋ ਭਰੀ ਹੈਗੀ ਆਪਾਂ। ਹਾਂਜੀ, ਇਹ ਇੱਦਾਂ ਬਣ ਜਾਏਗਾ। ਹਾਂਜੀ, ਇਹ ਮੇਰੇ ਲਈ ਮਤਲਬ ਕਿ ਵਰਦਾਨ ਹੋਇਆ ਇੱਕ ਤਰ੍ਹਾਂ ਦਾ। ਇਸ ਸਮੇਂ ਮੈਂ ਉਹਨਾਂ ਡਾਕਟਰ ਸਾਹਿਬਾਨ ਦਾ ਬਹੁਤ ਬਹੁਤ thanks ਕਰਦੀ ਹਾਂ ਜਿਨ੍ਹਾਂ ਨੇ ਕਿ ਇਸ ਮਤਲਬ ਕਿ ਬਿਮਾਰੀ ਕਹਿ ਸਕਦੇ ਹਾਂ ਆਪਾਂ ਇੱਕ, ਜਿਹੜੀ ਆਪਣੇ ਨਾਲ ਜੁੜ ਜਾਂਦੀ ਹੈ, ਤਾਂ ਮੈਨੂੰ ਠੀਕ ਕੀਤਾ ਬਿਲਕੁਲ। ਤਾਂ ਮੈਂ ਇਹੀ ਕਹਿਣਾ ਚਾਹਾਂਗੀ, ਤੁਸੀਂ ਵੀ ਇਸ ਨੁਕਤੇ ਨੂੰ ਵਰਤ ਕੇ ਦੇਖੋ ਅਤੇ ਠੀਕ ਹੋਵੋ। ਹਾਂਜੀ, ਅੱਗੇ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਜੇ ਬੋਲਦੇ ਸਮੇਂ ਕੋਈ ਮੇਰੇ ਤੋਂ ਗਲਤੀ ਹੋ ਗਈ ਤਾਂ ਮੈਨੂੰ ਮਾਫੀ ਬਖਸ਼ਿਓ ਜੀ। ਅਤੇ ਜੇ ਤੁਹਾਨੂੰ ਪਸੰਦ ਆਵੇ ਮੇਰੀ ਵੀਡੀਓ ਤਾਂ ਮੈਨੂੰ ਲਾਈਕ ਕਰਿਓ ਅਤੇ ਸ਼ੇਅਰ ਕਰਿਓ ਅਤੇ ਕਮੈਂਟ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।